ਇੰਡੀਆ ਇੱਕ ਜੋੜਾ ਹੈਗਾ ਨੂਰ ਦੀ ਮੰਮੀ, ਕੌਣ ਕੌਣ ਜਾਣਦਾ ਉਹਨਾਂ ਨੂੰ?
Turn right, then take the second right.
ਤੇ ਉਹਨਾਂ ਨੂੰ ਜਾਣਨ ਤੁਸੀਂ ਕਿਵੇਂ?
Turn.
ਇੱਕ ਪਾਸੇ ਤਾਂ ਤੁਸੀਂ ਮਾੜਾ ਕਹਿੰਦੇ ਹੋ, ਦੂਜੇ ਪਾਸੇ ਉਹਨਾਂ ਸਿਰ ਤੇ ਤੁਹਾਡਾ ਘਰ ਚੱਲ ਰਿਹਾ ਹਨਾ। ਪਰ ਤੁਸੀਂ ਇਹ ਦੇਖੋ ਉਹਦੇ ਸਿਰ ਤੇ ਕਿੰਨੇ ਘਰ ਚੱਲ ਰਹੇ ਆ ਉਹਨਾਂ ਦੀ। ਹਾਂ, ਇੱਥੇ ਵੀ ਸਪੈਸ਼ਲ ਖੜੇ ਆ, ਇੱਥੋਂ ਦੋਨੇ ਪਾਸੇ ਰੋਕ ਰੋਕ ਕੇ ਲੰਘਾਉਂਦੇ ਆ ਬਾਰੀ ਨਾਲ ਸਾਰਿਆਂ ਨੂੰ। ਐਕਸੀਡੈਂਟ ਹੀ ਹੋਇਆ ਕੋਈ। ਟਰੱਕ ਆ ਇੱਕ ਤਾਂ ਜੇਬੀ, ਹਾਂ ਜੇਬੀ ਟਰਾਂਸਪੋਰਟ ਦਾ ਹੈਗਾ। ਆਹ ਗੱਡੀ ਆ ਖੜੀ ਓਏ ਇੱਧਰ ਆ ਖੜੀ, ਰੈੱਡ ਕਾਲੇ ਰੰਗ ਦਾ ਟਰੱਕ ਆ, ਜਮੇ ਹੀ ਖਤਮ ਹੋ ਗਿਆ ਯਾਰ ਇਹਦਾ ਮੂਹਰੋਂ। ਮੈਂ ਕਿਹਾ ਹੋਰ ਨਹੀਂ ਤਾਂ ਥੱਲੇ ਉਤਰ ਕੇ ਗੇੜਾ ਕੱਢ ਲਗੇ। ਬਾਬੇ ਬੜਾ ਲੰਮਾ ਰਸ਼ ਲੱਗਿਆ ਹੋਇਆ ਨਾ, ਬੜਾ 10-12 ਕਿਲੋਮੀਟਰ ਜਾ ਵੜਿਆ ਹੋਊਗਾ। ਇਹ ਬੰਦ ਕੀਤਾ ਗਿਆ ਪ੍ਰੋਪਰ, ਖੜੋ ਤਾਂ ਸਹੀ ਹੈ ਨਾ। ਤੇ ਕੋਈ ਪੁਲਿਸ ਵਾਲਾ ਨਹੀਂ ਖੜਾ, ਇਕੱਲਾ ਉੱਥੇ ਖੜੇ ਆ। ਹੁਣ ਸਾਰੇ ਇੱਥੋਂ ਲਾਈਟਾਂ ਤੋਂ ਬੈਕ ਕਰ ਕਰ ਉਲਾਈ ਜਾਂਦੇ ਆ। ਆਹ ਬੰਦਾ ਗਾ ਮੇਰਾ, ਇਹਨੂੰ ਜੀ ਕਰਦਾ ਗਾਲਾਂ ਕੱਢਣ ਨੂੰ। ਇਹ ਇੰਨਾ ਕੁ ਟਰੱਕ ਮੂਹਰੇ ਕੱਢ ਲੈਂਦਾ, ਪਿੱਛੇ ਕਰ ਲੈਂਦਾ। ਹੁਣ ਇਹਨੇ ਮੇਰਾ ਟਰੱਕ ਬਣਾ ਦੇਣਾ ਸੀ ਬੰਦੇ ਨੇ, ਉਧਰੋਂ ਨਾ ਤੇ ਅੱਗੇ ਜਾ ਵੜਦਾ, ਕਿਤੇ ਪਿੱਛੇ ਨਾ ਪ੍ਰੋਪਰ ਪਿੱਛੇ ਜਾਂਦਾ ਨਾ ਪ੍ਰੋਪਰ ਅੱਗੇ। ਉਹਨੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜੇ ਹਜੇ ਵੀ ਨਹੀਂ ਕੀਤਾ ਕਿਸੇ ਨੇ। ਨਾਲ ਹੀ ਟਿਕਟੌਕ, ਇੰਸਟਾ, ਫੇਸਬੁੱਕ ਸਾਰੇ ਕਿਤੇ ਸੇਮ ਹੀ ਨਾ। ਗੁੱਡ ਮਾਰਨਿੰਗ ਸੰਗਤ, ਤੇ ਹੋਰ ਸਾਰੇ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਹੀ ਹੋਣੇ ਚਾਹੀਦੇ ਆ। ਆਏ ਹਾਏ ਹਾਏ, ਸੁਬਾਹ ਦਾ ਨਜ਼ਾਰਾ ਖੇਤਾਂ ਦੇ ਵਿੱਚ ਦੇਖੋ। ਇੱਧਰ ਫੁਹਾਰੇ ਚੱਲ ਰਹੇ ਆ ਕਿਉਂ, ਤੇ ਲੋਡ ਵੀ ਮਿਲ ਗਿਆ ਆਪਾਂ ਨੂੰ 8:30 ਵਜੇ ਨੂੰ। ਮਿੰਟ 15 ਹੀ ਲਾਏ ਇਹਨਾਂ ਨੇ, ਮੈਂ ਤਾਂ ਸਗੋਂ 8 ਵਜੇ ਗਿਆ ਇਹਨਾਂ ਕੋਲੇ ਤੇ ਮਿੰਟ 15 ਚ ਲੋਡ ਕਰਤਾ ਆਪਣਾ ਟ੍ਰੇਲਰ ਇਹਨਾਂ ਨੇ। ਸਟਾਰਟ ਕਰਕੇ ਮੈਂ ਟਰੱਕ ਵੀ ਨਹੀਂ ਹੱਥ ਸਟਾਰਟ ਕੀਤਾ। ਮੈਂ ਤਾਂ ਹੀ ਮੈਨੂੰ ਇਹਨਾਂ ਨੇ 8 ਵਜੇ ਦਾ ਟਾਈਮ ਪਾਇਆ ਸੀ, ਮੈਂ ਗਿਆ ਪਹਿਲਾਂ ਡੋਰ ਨਹੀਂ ਖੋਲਿਆ, ਹੁਣ ਖੋਲਿਆ ਤੇ ਨਾਲ ਦੀ ਨਾਲ ਹੀ ਲੋਡ ਕਰਤਾ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਜਮਾ ਖੇਤਾਂ 'ਚ ਆ ਇਹ। ਆਹ ਸਾਰੇ ਮੱਕੀ ਖੜੀ ਆ ਇੱਧਰ। ਉਹ ਮੈਨੂੰ ਉਹ ਟਿੱਬਾ ਲੱਗਦਾ ਗਾਰਬੇਜ ਦੇ ਟਿੱਬੇ ਨਹੀਂ ਇਹਨਾਂ ਮੁਲਕਾਂ 'ਚ ਲਾ ਦਿੰਦੇ। ਇੱਥੇ ਨਾ ਗਾਰਬੇਜ ਇਕੱਠਾ ਕਰਕੇ ਉਹਨੂੰ ਦੱਬ ਦਿੰਦੇ ਆ, ਜਿਵੇਂ ਜਿਵੇਂ ਇਕੱਠਾ ਹੋਈ ਜਾਂਦਾ ਉਹਨੂੰ ਦੱਬੀ ਜਾਂਦੇ ਆ ਬਾਹਰ ਹਨਾ। ਤੇ ਮੁੜ ਕੇ ਹੌਲੀ ਹੌਲੀ ਕੀ ਕਰਦੇ ਆ, ਜਦੋਂ ਉਹਨੂੰ ਕਈ ਸਾਲਾਂ ਬੱਧੀ ਹਨਾ, ਮੁੜ ਕੇ ਉਹਨੂੰ ਖੋਲਦੇ ਆ ਤੇ ਉਹਦੀ ਰੇਹ ਬਣ ਜਾਂਦੀ ਆ, ਕਿਉਂਕਿ ਸਾਰਾ ਗਲ ਜਾਂਦਾ। ਪਹਿਲਾਂ ਗਾਰਬੇਜ ਇਹ ਨਹੀਂ ਸਾਰਾ ਗੰਦ ਮੰਦ ਲਿਫਾਫੇ ਅੱਡ ਕੱਢਦੇ, ਸਾਰਾ ਕੁਝ ਅੱਡੋ ਅੱਡ। 2 ਮਿੰਟ ਗਰਮੀ ਹੋ ਜਾਂਦੇ ਟਰੱਕ। ਉਹਨੇ ਤੁਸੀਂ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਟਿਕਟੌਕ, ਇੰਸਟਾ, ਫੇਸਬੁੱਕ ਕੱਢ ਦੋ ਵੱਟ।
ਵਾਹ ਬੇਟਾ, 1, 2, 3, 4, 9 ਸਕਿੱਡਾਂ ਸਾਰੀਆਂ। ਸਾਰਾ ਟ੍ਰੇਲਰ ਖਾਲੀ ਪਿਆ ਬਾਕੀ। ਓਨਲੀ 9 skids. ਹੁਣ ਪੇਪਰਾਂ ਦਾ ਕੰਮ ਨਿਬੜਿਆ ਜਾ ਕੇ। ਆ ਦੇਖੋ ਪਾਣੀ ਆਉਂਦਾ ਏਸੀ ਦਾ। ਏਸੀ ਆ ਇਕੱਲੇ ਘਰਾਂ ਵਾਲੇ ਨਹੀਂ, ਇਹ ਵੀ ਪਾਣੀ ਆਈਂ ਕੱਢਦੇ ਆ। ਜਾਂਦਾ ਨਾ ਭੱਜਿਆ। ਇਹ ਵੀ ਡਨ ਹੋ ਗਿਆ। ਦੁਬਾਰੇ ਪੇਪਰ ਲਿਆਂਦੇ ਆ ਪ੍ਰਿੰਟ ਕਰਾ ਕੇ। ਇਹ ਮੈਂ ਦੱਸਿਆ ਪਹਿਲਾਂ ਵਾਲੇ ਪੇਪਰਾਂ ਤੇ ਨਾ ਦੀਂਹਦਾ ਨਹੀਂ ਸੀ ਕੁਛ। ਚਲ ਇੰਨਾ ਬੰਦਾ ਘੈਂਟ ਸੀਗਾ, ਉਹਨੇ 2 ਮਿੰਟਾਂ 'ਚ ਹੀ ਹਨਾ ਵਿਚਾਰੇ ਨੇ ਲਿਆ ਤੇ ਦੁਬਾਰੇ ਪ੍ਰੀ ਟ੍ਰਿਪ ਪਾ ਦਗੇ ਤੇ ਲੋਡਿੰਗ। ਵਾਹਿਗੁਰੂ ਵਾਹਿਗੁਰੂ। ਖਿੱਚੀਏ ਤਿਆਰੀ ਜੱਟਾ। ਆਪਾਂ ਨੂੰ ਅੱਜ ਲੱਭ ਹੀ ਕਸੂਤਾ ਜਿਹਾ ਹੀ ਪੈਣਾ, ਕਿਹੜਾ ਪਊਗਾ। ਪੇਪਰ ਕਹਿੰਦੇ ਗੁੱਡ ਆ। ਡਿਸਪੈਚ ਵਾਲਿਆਂ ਦਾ ਆ ਗਿਆ, ਮੈਂ ਚੱਲ ਗਏ ਹੁਣ। ਸਤਨਾਮ ਵਾਹਿਗੁਰੂ, ਸੱਚੇ ਪਾਤਸ਼ਾਹ ਸੁੱਖ ਰੱਖਿਓ। ਕੇਰਾਂ ਉਧਰ ਨੂੰ ਹੀ ਜਾਣਾ ਪਊ, ਐ ਮੁੜ ਕੇ ਆਉਣਾ ਪਊ, ਇੱਧਰ ਦੀ ਹੈ ਨਹੀਂ ਲਾਂਘਾ। ਮੈਂ ਦੇਖਿਆ ਗੂਗਲ ਮੈਪ ਤੇ ਨਾ, ਜਿੱਧਰੋਂ ਆਏ ਸੀਗੇ ਕੱਲ। ਆ ਦੇਖੋ ਸਾਹਮਣੇ ਮੱਕੀ ਖੜੀ, ਮੱਕੀ। ਇਹ ਐਤਕੀਂ ਜਮਾਂ ਡਿਫਰੈਂਟ ਲਾਭ ਹੈਗਾ। ਇਹ ਤੇ ਮੈਨੂੰ ਲੱਗਦਾ ਮੈਂ ਕਿਤੇ ਰੁਕਿਆ ਹੀ ਨਹੀਂ ਸੀਗਾ। 41 ਹਾਈਵੇ ਤੇ ਹੈਗਾ। 41 ਕੁ ਗੈਲਣਾਂ ਪਈਆਂ ਸਾਰੀਆਂ, ਕੱਲ ਹੀ ਭਰਿਆ ਸੀ ਤੇਲ। ਮੈਂ ਇਹਨੂੰ ਉਧਰ ਲਾ ਕੇ ਨਾ ਭੱਜ ਕੇ ਸ਼ਾਵਰ ਸ਼ੂਵਰ ਲੈ ਕੇ ਆਉਣੇ ਆ, ਫੇਰ ਨਿਕਲਦੇ ਆ। ਪਾਰਕਿੰਗ ਤਾਂ ਬਹੁਤ ਹੈ ਇੱਥੇ, ਬਸ ਵਿਹਲੀ ਲੱਭ ਜੇ ਕੋਈ।
Turn right, then take the first right.
ਮੈਨੂੰ ਲੱਗਦਾ ਨੇੜੇ ਹੀ ਬਣ ਗਈ ਗੱਲ ਸ਼ੇਰੋ।
Turn right, then take
shower ਮਿਲ ਗਿਆ, 5 ਨੰਬਰ। ਪਹਿਲਾਂ 6 ਫ੍ਰੀ ਪਏ ਸੀਗੇ, ਹੁਣ 2 ਹੀ ਸੀਗੇ, ਉਹਦੇ ਚੋਂ ਵੀ ਇੱਕ ਆਪਾਂ ਕਰ ਲਿਆ।
For you. We got parts on and
ਖਾਣ ਪੀਣ ਦਾ ਵੀ ਪ੍ਰਬੰਧ ਆ, ਡੈਨੀਜ਼ ਵੀ ਹੈਗਾ ਇੱਥੇ ਰੈਸਟੋਰੈਂਟ। ਬਾਕੀ ਇਹਨਾਂ ਦਾ ਆਪਦਾ ਫੂਡ ਹੁੰਦਾ, ਜਿਵੇਂ ਲਵ ਤੋਂ ਮੈਂ ਦੱਸਿਆ। Thank you. Shower ਹੋ ਗਿਆ ਸੀ ਡਨ, ਤੇ ਮੈਂ ਕੀ ਆ ਥਰਮੋਸ ਆ ਭੁੱਲ ਗਿਆ ਸੀਗਾ ਕੱਪ। ਮੈਂ ਕਿਹਾ ਜ਼ਰੂਰੀ ਪੈਸੇ ਲਾਉਣੇ ਆ, ਹੁਣ ਦੁਬਾਰੇ ਟਰੱਕ ਚੋਂ ਲੈ ਕੇ ਗਿਆ ਜਾ ਕੇ, ਨਾਲੇ ਬੈਗ ਰੱਖ ਆਂਦਾ। ਕਾਫੀ ਲਿਆਉਣਾ ਬਣਾ ਕੇ ਯਾਰ। ਮੁੜ ਕੇ ਮੈਨੂੰ ਪਤਾ ਮੈਂ ਰੁਕਣਾ ਨਹੀਂ, ਉਹ ਜਾਂ ਤਾਂ ਕੈਪਿਕ ਵਾਲੇ ਤੇ ਰੁਕਾਂਗੇ ਨੇੜੇ ਜਾ ਕੇ। ਬਿੰਦੇ ਝੱਟੇ ਕੀ ਰੁਕਣਾ ਹਰ ਇੱਕ ਥਾਂ।
ਆ ਦੁਬਾਰੇ ਆਇਆ ਹੁਣ, ਬੈਗ ਰੱਖਿਆ ਆ, ਸ਼ਾਵਰ ਸ਼ੂਵਰ ਉਹ ਕਰਕੇ ਡਨ। Thank you. ਬਈ ਇਹਨਾਂ ਕੋਲੇ ਉਹ ਵਾਲਾ ਫਲੇਵਰ ਹੋਵੇ, ਮੈਂ ਅੱਗੇ ਦੇਖ ਕੇ ਵੀ ਨਹੀਂ ਗਿਆ ਜਾਣ ਲੱਗਿਆ, ਪਹਿਲਾਂ ਉਹੀ ਦੇਖਾਂ ਹੈਗੇ ਆ ਪਏ ਆ। ਆਪਾਂ ਨੂੰ ਆਹ ਦੋਨੇ ਨਹੀਂ ਵਧੀਆ ਲੱਗਿਆ, ਤਾਂ ਕੱਲੀ ਪੱਤੀ ਆ, ਇਹਦੇ ਚ ਨਾਲ ਨਿੰਬੂ ਪਏ ਵੇ ਆ। ਆਹ ਐਂਡ ਗੱਲਬਾਤ ਆ ਇਹਦੇ ਵਾਲੀ। ਲੈ ਵੀ ਚਾਹ ਹੋ ਗਈ ਆ ਰੈਡੀ। ਇੱਕ ਤਾਂ ਇੰਨਾ ਕੁ ਗਰਮ ਗਰਮ ਆ ਨਾ ਇਹ ਸੈਂਡਵਿਚ ਐਂਡ ਹੀ ਆ, ਤੇ ਉੱਤੋਂ ਜਦੋਂ ਦਾ ਸੈਂਡਵਿਚ ਹੁਣ ਲੈ ਆਣ ਤੁਰੇ ਤੇ ਇੰਨੀ ਕੁ ਭੁੱਖ ਲੱਗੇ ਸੀ ਨਾਲ ਹੀ, ਕਿਉਂਕਿ ਉੱਠਿਆਂ ਨੂੰ 4-5 ਘੰਟੇ ਹੋ ਗਏ ਤੇ ਉਦੋਂ ਦੋ ਆਂਡੇ ਹੀ ਖਾਦੇ ਸੀ ਸੁਬਾਹ, ਦੁੱਖ ਹੀ ਤੋੜਤੇ। ਇਹ ਡਿਫਰੈਂਟ ਆ ਯਾਰ, ਇਹਦਾ ਬੰਨ ਵੀ ਤੇ ਚਿਕਨ ਵੀ ਐ ਭੁਰਦਾ ਹੈਗਾ। ਮੈਂ ਕਿਹਾ ਵੀ ਦੱਸਦਾ ਨਾ ਇੰਡੀਆ ਆਪਾਂ ਕਿੰਨੇ ਮਿਰਚ ਮਸਾਲੇ ਨਾ ਪਾ ਕੇ, ਗੰਢੇ ਹੋਰ ਟਮਾਟਰ, ਚਿਕਨ ਤੇ ਆ ਇਹਦਾ ਬੰਨ ਜਾ ਤੇ ਜਾਂ ਚੀਜ਼ ਆ, ਬਸ ਚਿਕਨ ਹੀ ਮਾੜਾ ਮੋਟਾ ਮੈਰੀਨੇਟ ਆ, ਉਹ ਵੀ ਨੂਣ ਤੇ ਕਾਲੀ ਕਾਲੀ ਮਿਰਚ ਆ ਜ਼ਿਆਦੇ ਲਾਈ ਵੀ, ਤੇ ਰੈੱਡ ਤਾਂ ਇਹ ਪਾਉਂਦੇ ਹੀ ਨਹੀਂਗੇ। ਤੇ ਹੁਣ ਕਣੀ ਇੱਥੇ ਖਾਣੀ ਇਹ ਇਹੀ ਸਵਾਦ ਲੱਗਣ ਲੱਗ ਗਿਆ। ਇੰਡੀਆ ਜਾ ਕੇ ਵੀ ਐਕਟੀ ਅਸੀਂ, ਮੈਂ ਜਵਾਕ ਨੇ ਤੇ ਘਰਾਂ ਨੇ ਉੱਥੋਂ ਖਾਧੇ, ਜਿਹੜੇ ਆਪਣੇ ਆਦੇਸ਼ ਦੇ ਨੀ ਮੂਹਰੇ ਬਰਗਰ ਕਿੰਗ ਦੇ, ਉਹਨਾਂ ਦੇ ਪਨੀਰ ਵਾਲੇ ਰੋਲ ਹਨਾ, ਇੰਨੇ ਕੁ ਸਿਰਾ ਹੁੰਦੇ ਹਨਾ, ਰੇਹੜੀ ਤੋਂ ਤਾਂ ਨਹੀਂ ਖਾਧੇ ਐਵੇਂ ਕਹਿ ਦਈਏ। ਹਾਂ 200-250 ਦਿੰਦੇ ਆ ਉਹ, ਤੇ 50-60 ਰੇਹੜੀ ਵਾਲਾ ਵੀ ਲੈ ਜਾਂਦਾ ਤੇ ਨਾਲੇ ਉਹ ਨਿਰਾ ਗੰਦ ਹੁੰਦਾ। ਮੈਂ ਸਾਰੇ ਜਣਿਆਂ ਨੂੰ ਇੱਕ ਗੱਲ ਪੁੱਛਦਾ, ਇੰਡੀਆ ਇੱਕ ਜੋੜਾ ਹੈਗਾ ਨੂਰ ਦੀ ਮੰਮੀ, ਕੌਣ ਕੌਣ ਜਾਣਦਾ ਉਹਨਾਂ ਨੂੰ?
Turn right, then take the second right.
ਤੇ ਉਹਨਾਂ ਨੂੰ ਜਾਣਨ ਤੁਸੀਂ ਕਿਵੇਂ ਲੱਗੇ ਹੋ?
Turn right on South 20th Street, then turn right.
ਮੈਂ ਉਹਨਾਂ ਨੂੰ ਸਹੀ ਨਹੀਂ ਕਹਿੰਦਾ, ਮੈਂ ਪਹਿਲਾਂ ਦੱਸਦਾ। ਕਈ ਹੁਣ ਬੰਦਿਆਂ ਦਾ ਨਾ ਰੁਜ਼ਗਾਰ ਬਣ ਗਿਆ ਗਾ, ਵੀ ਉਹਨਾਂ ਦੀ ਹੋਰ ਕੋਈ ਵੀਡੀਓ ਤੇ 100 200 ਵਿਊ ਆ ਹਨਾ ਵੱਧ ਤੋਂ ਵੱਧ ਜਾਂ ਹੋਰ, ਤੇ ਜਦੋਂ ਇਹਨਾਂ ਦੀ ਵੀਡੀਓ ਪਾਉਂਦੇ ਕਰਦੇ ਆ ਤੇ ਬਈ ਇੰਨਾ ਕੁ ਵਿਊ ਖਾਨਾ ਆਉਂਦਾ ਨਾ, ਗੱਲ ਹੀ ਛੱਡ ਦੋ। ਤੇ ਵਿਊਆਂ ਦੇ ਪੈਸੇ ਆ ਜ਼ਿਆਦਾਤਰ ਮੈਂ ਫੇਸਬੁੱਕ ਤੇ ਦੇਖਿਆ, ਇੱਕ ਪਾਸੇ ਤਾਂ ਤੁਸੀਂ ਮਾੜਾ ਕਹਿੰਦੇ ਹੋ, ਦੂਜੇ ਪਾਸੇ ਉਹਨਾਂ ਸਿਰ ਤੇ ਤੁਹਾਡਾ ਘਰ ਚੱਲ ਰਿਹਾ ਹਨਾ। ਨੰਬਰ 2 ਤੇ ਮੈਂ ਨਹੀਂ ਸੀ ਜਾਣਦਾ ਉਹਨਾਂ ਨੂੰ ਪਹਿਲਾਂ, ਮੈਂ ਰੋਸਟਰਾਂ ਦੀ ਵੀਡੀਓ ਦੇਖੀ ਹਨਾ, ਆਪਦਿਆਂ ਨੇ ਤਾਂ ਰੋਸਟਿੰਗ ਵਾਲੇ ਇੱਕ ਦੋ ਬੰਦੇ ਸਹੀ ਆ, ਇੱਕ ਤਾਂ ਅਮਨ ਆ ਮੁੰਡਾ ਜਾਂ ਹੋਰ ਬਾਹਲਿਆਂ ਨੂੰ ਤਾਂ ਮੇਰੇ ਵਰਗਿਆਂ ਨੂੰ ਪਤਾ ਵੀ ਨਹੀਂ। ਬਹੁਤ ਜਾ ਕੇ ਨੂਰ ਦੀ ਮੰਮੀ ਦੇਖਿਓ ਕੀ ਕਰੀ ਜਾਂਦੀ ਆ, ਕੀ ਕਰਦੀ ਆ, ਉਹਦੀ ਮਾੜੀ ਗੱਲ ਆ ਜੇ ਉਹ ਗਲਤ ਕਰਦਾ, ਠੀਕ ਆ, ਮੈਂ ਉਹਨੂੰ ਸਹੀ ਨਹੀਂ ਕਹਿੰਦਾ, ਮੈਂ ਪਹਿਲਾਂ ਦੱਸਦਾ। ਪਰ ਤੁਸੀਂ ਇਹ ਦੇਖੋ ਉਹਦੇ ਸਿਰ ਤੇ ਕਿੰਨੇ ਘਰ ਚੱਲ ਰਹੇ ਆ, ਉਹਨਾਂ ਦੀਆਂ ਵੀਡੀਓ ਜਿਹੜੇ ਪਾ ਰਹੇ ਆ ਉਹਨਾਂ ਦੇ ਇੰਨੇ ਇੰਨੇ ਵਿਊ ਆ ਰਹੇ ਆ, ਉਹਨਾਂ ਨੂੰ ਪੈਸੇ ਆ ਰਹੇ ਆ, ਹੋਰ ਉਹਨਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਆਪਦੇ ਅਕਾਊਂਟਾਂ ਨਾਲ ਆ। ਤੇ ਉਹਨਾਂ ਨੂੰ ਨਹੀਂ, ਨੂਰ ਦੀ ਮੰਮੀ ਨੂੰ ਕੋਈ ਨਹੀਂ ਸੀ ਜਾਣਦਾ, ਇਹਨਾਂ ਨੇ famous ਕੀਤੀ ਤਾਂ ਉਹ ਘਰ ਘਰ ਤੱਕ ਉਹਦੀਆਂ ਵੀਡੀਓ ਪਹੁੰਚੀਆਂ ਨਾ।
Turn right at the traffic light, then exit right.
ਜੇ ਟਰੋਲ ਕਰਨ ਲੱਗੇ, ਉਹ ਉੱਤੋਂ ਉੱਤੋਂ ਰੌਲਾ ਪਾਉਂਦਾਗਾ ਨੂਰ ਦਾ ਪਿਓ, ਮੇਰੇ ਹਿਸਾਬ ਨਾਲ ਮੈਂ ਲਿਖ ਕੇ ਦਿੰਨਾ, ਉਹਨੂੰ ਸਵਾਦ ਆਇਆ ਪਿਆ, ਉਹਨੂੰ ਉਹ ਚੀਜ਼ ਨਾਲ ਮਤਲਬ ਨਹੀਂ। ਜਿਹੜਾ ਬੰਦਾ ਬੇਸ਼ਰਮੀ ਹੋ ਗਿਆ, ਜਿੱਦਾਂ ਦੀਆਂ ਉਹ ਵੀਡੀਓ ਬਣਾਉਂਦਾ ਲਾ ਲਓ ਤੁਸੀਂ ਕਹਿੰਦੇ ਹੋ, ਉਹਨੂੰ ਤੁਸੀਂ ਫੇਮਸ ਕਰ ਰਹੇ ਹੋ, ਠੀਕ ਆ। ਤੇ ਨਹੀਂ ਉਹਨੇ ਇੰਨਾ ਵਾਇਰਲ ਹੀ ਨਹੀਂ ਸੀ ਹੋਣਾ ਜੇ ਤੁਸੀਂ ਨਾ ਕਰਦੇ ਨਾ, ਕਦੇ ਵੀ ਨਹੀਂ ਸੀ ਆਉਣਾ। ਤੇ ਇੱਥੇ ਵੀ ਬੰਦੇ ਹੈਗੇ ਜਿਹੜੇ ਪਹਿਲਾਂ ਆਪਣਾ ਆਸਟ੍ਰੇਲੀਆ ਵਾਲੇ ਆ, ਇੰਦਰਕੀਪ ਵਰਗੇ ਜਾਂ ਹੋਰ ਜੋੜਿਆਂ ਨੂੰ ਜਿਹੜਾ ਨੇ ਫੇਮਸ ਕੀਤਾਗਾ, ਜਾਂ ਸਾਡੇ ਟਿਕਟੌਕ ਤੇ ਵਿਦਵਾਨ ਹੈਗੇ ਆ ਨਾ ਜਿਹੜੇ ਰੋਸਟ ਕਰਦੇ ਆ ਆਹ ਕਾਰ ਸੇਲ ਵਾਲੀਆਂ ਕੁੜੀਆਂ ਨੂੰ ਹੋਰ।
Take the exit on the right to I-41 south toward Chicago.
ਅੱਛਾ, ਇੱਕ ਪਾਸੇ ਤਾਂ ਤੁਸੀਂ ਰੋਸਟ ਕਰ ਰਹੇ ਹੋ, ਇੱਕ ਪਾਸੇ ਤੁਸੀਂ ਪ੍ਰੋਪਰ ਡਾਟਾ ਦਿਖਾ ਰਹੇ ਹੋ ਵੀ ਕਿਹੜਾ ਕਾਰ ਸੇਲ ਆ ਫਲਾਨਾ ਤੇ ਔਂਕਾ ਔਂਕਾ ਹਨਾ। ਤੇ ਤੁਹਾਡਾ ਵੀ ਤਾਂ ਵਿਊ ਨਾਲ ਹੀ ਮਤਲਬ ਆ ਮੇਰੇ ਭਰਾਵੋ। ਮੇਨ ਫੋਕਸ ਨੂਰ ਦੀ ਮੰਮੀ ਦਾ ਇਹ ਆ ਗੱਲ ਰੱਖੋ ਵੀ ਉਹਦੇ ਕਰਕੇ ਕਿੰਨੇ ਘਰ ਚੱਲ ਰਹੇ ਆ। ਤੁਸੀਂ ਧਿਆਨ ਮਾਰਿਓ, ਉਹਦੀਆਂ ਜਿੰਨੀਆਂ ਵੀਡੀਓ ਹੋਣਗੀਆਂ ਕਿਸੇ ਨਾ ਕਿਸੇ ਨੇ ਪਾਈਆਂ ਹੋਈਆਂ, ਉਹਦੇ ਨਾਲ ਉਹ ਵੀ ਫੇਮਸ ਹੋ ਰਹੇ ਆ। ਇਹ ਨਹੀਂ ਮੈਂ ਕਹਿੰਦਾ ਨਹੀਂ, ਉਹਨਾਂ ਨੂੰ ਸਗੋਂ ਉਹ ਚੀਜ਼ ਦਾ ਫਾਇਦਾ ਹੋ ਰਿਹਾ। ਜਿੰਨਾ ਤੁਸੀਂ ਟਰੋਲ ਕਰਦੇ ਹੋ ਨਾ, ਤੇ ਅਗਲਿਆਂ ਨੂੰ ਤਾਂ ਮੌਜ ਲੱਗੀ ਵੀ ਆ ਬਾਈ, ਫ੍ਰੀ ਦੀ ਪ੍ਰਮੋਸ਼ਨ ਹੁੰਦੀ ਆ ਉਹਨਾਂ ਦੀ, ਉਹਨਾਂ ਨੂੰ ਕੀ ਚਾਹੀਦਾ। ਬੇਸ਼ਰਮ ਤਾਂ ਉਹ ਹੋਏ ਵੀ ਆ। ਉਹ ਨੂਰ ਦਾ ਪਾਪਾ ਉੱਤੋਂ ਉੱਤੋਂ ਹੀ ਕਰਦਾ ਰਹਿੰਦਾ, ਤੇ ਉਹਨੂੰ ਵੀ ਇਹ ਆ ਮੈਂ ਫ੍ਰੀ ਦੀ ਪ੍ਰਮੋਸ਼ਨਾਂ ਮਿਲਦੀਆਂ ਹੁੰਦੀਆਂ ਸਾਡੀਆਂ, ਤੇ ਸਾਨੂੰ ਕੀ ਚਾਹੀਦਾ। ਫੇਸਬੁੱਕ ਤੇ ਹੀ ਦੇਖਿਆ ਮੈਂ ਇਹ, ਤੁਸੀਂ ਐਂ ਹੀ ਦੇਖ ਲਓ ਕਿੰਨੇ ਬੰਦੇ ਉਹਦੀਆਂ ਵੀਡੀਓ ਪਾਉਂਦੇ ਆ ਤੇ ਉਹਨਾਂ ਦੇ ਕਿੰਨਿਆਂ ਦੇ ਘਰ ਚਲਾ ਰਹੇ ਆ ਇਹ। ਤੇ ਨਹੀਂ ਉਹਨਾਂ ਨੂੰ ਕੁੱਤਾ ਵੀ ਨਹੀਂ ਸੀ ਜਾਣਦਾ, ਉਹ ਇਹਨਾਂ ਦੀਆਂ ਵੀਡੀਓ ਚੱਕ ਚੱਕ ਕੇ ਪਾ ਪਾ ਕੇ ਫੇਮਸ ਹੋਏ ਆ। ਵਿੱਚੋਂ ਇੱਕ ਕੇ ਦੋ ਬੰਦੇ ਮੈਨੂੰ ਲੱਗੇ ਜਿਨ੍ਹਾਂ ਨੂੰ ਰੋਸਟਿੰਗ ਦਾ ਮਤਲਬ ਪਤਾ, ਪ੍ਰੋਪਰ ਗੱਲ ਕਰਦੇ ਆ।
Continue on I-41.
ਨਹੀਂ ਬਾਹਲੇ ਤਾਂ ਮੇਰੇ ਵਰਗੇ ਉਹਨਾਂ ਦੀ ਵੀਡੀਓ ਚਲਾ ਦੇਣਗੇ, ਆਹ ਦੇਖੋ ਜੀ ਕੀ ਕਰੀ ਜਾਂਦਾ, ਬਸ ਦੇਖੋ ਜੀ ਉਵੇਂ ਉਵੇਂ ਕਰਦੇ ਉਹਨੇ ਵੀਡੀਓ ਖਤਮ ਹੋ ਜਾਂਦੀ ਆ, ਗੱਲ ਆਪਦਾ ਕੋਈ ਰਿਵਿਊ ਨਹੀਂ, ਮੈਂ ਜਾਂ ਮਾੜਾ ਮੋਟਾ ਲਿਖ ਦੇਣਾ। ਉਹ ਜਿਹੜੇ ਅਮਨ ਵਰਗੇ ਮੁੰਡੇ, ਮੈਨੂੰ ਨਾਂ ਨਹੀਂ ਚੇਤਾ ਆ ਰਿਹਾ, ਮੁੱਛਾਂ ਜਿਹੀਆਂ ਵਾਲਾ ਹੋਰ, ਉਹ ਪ੍ਰੋਪਰ ਗੱਲ ਕਰਦਾ, ਜਾਂ ਉਹ ਸੋਨੂ ਕੌਰ ਤੇ ਜਾਂ ਹੋਰ ਹਨਾ, ਜਾਂ ਉਹ ਆ ਗਾਇਜ਼ ਵੀਰੇ ਵਾਲਾ, ਤੇ ਉਹ ਪ੍ਰੋਪਰ ਬੰਦਾ ਗੱਲ ਕਰਦਾ, ਹੋਮਵਰਕ ਕਰਕੇ ਕਰਦਾ।
ਬਾਕੀ ਤਾਂ ਘਰ ਹੀ ਚਲਾਉਂਦੇ ਆ ਆਪਦਾ ਨੂਰ ਦੀ ਮੰਮੀ ਤੋਂ। ਦੱਸਿਓ ਸਹੀ ਕਿਹਨੇ ਕਿਹਨੇ ਦੇਖੀ ਆ ਨੂਰ ਦੀ ਮੰਮੀ ਤੇ ਪਾਪਾ। ਅਗਲੇ ਨਜ਼ਾਰੇ ਆ ਯਾਰ, ਉਹ ਤੀਜੇ ਦਿਨ ਘੁੰਮਣ ਜਾਂਦੇ, ਉਹਨਾਂ ਨੂੰ ਕੀ ਮਾੜਾ ਹੈਗਾ, ਕਿਤੇ ਕਿੱਧਰ ਨਿਕਲ ਜਾਂਦੇ ਆ। ਕਿਉਂਕਿ ਬੇਸ਼ਰਮ ਤਾਂ ਉਹ ਪਹਿਲਾਂ ਹੀ ਹੋਇਆ ਵਾ ਜਿੱਦਾਂ ਦੀਆਂ ਉਹ ਵੀਡੀਓ ਬਣਾਉਂਦਾ ਹਨਾ। ਮੈਂ ਉਹਦੀ ਉਹ ਵੀਡੀਓ ਦੇਖੀ ਹੈ ਵੀ ਉਹ ਚਟਨੀ ਕੁੱਟ ਰਹੀ ਆ ਕਿ ਕੀ ਆ, ਉਹਨੇ ਬਹੁਤ ਗਲਤ ਥਾਂ ਤੇ ਕੈਮਰਾ ਲਾਇਆ ਹੋਇਆ, ਉਹ ਦੇਖੀ ਆ ਮੈਂ। ਪਰ ਉਸ ਤੋਂ ਬਾਅਦ ਜ਼ਿਆਦਾ ਮੈਂ ਉਹ ਦੇਖੀ ਜਿਹੜੇ ਲੋਕਾਂ ਨੇ ਪਾਈਆਂ ਹੋਈਆਂ। ਦੱਸਿਓ ਮੈਨੂੰ ਕਿਹਨੇ ਕਿਹਨੇ ਦੇਖੀ ਆ ਤੇ ਇਹ ਮੇਰੀ ਗੱਲ ਸਹੀ ਆ ਕਿ ਨਹੀਂ ਵੀ ਨੂਰ ਦੀ ਮੰਮੀ ਤੋਂ ਕਿੰਨਿਆਂ ਦੇ ਘਰ ਚੱਲ ਰਹੇ ਆ, ਸਿਰਫ ਉਹ ਵੀਡੀਓ ਚਲਾਉਣ ਮਾਰੇ ਉਹਦੀਆਂ ਵੀਡੀਓ ਪਾਉਂਦੇ ਆ। ਜਵਾਬ ਜ਼ਰੂਰ ਦਿਓ ਵੀਰ ਬਣ ਕੇ ਮੈਨੂੰ ਇਸ ਗੱਲ ਦਾ। ਐਵੇਂ ਕਹਿੰਦਾ ਅੱਜ ਆ ਸਾਰਾ ਸ਼ਿਕਾਗੋ ਕ੍ਰਾਸ ਕਰ ਲਿਆ, ਵਧੀਆ ਚੱਲੀ ਜਾਂਦਾ ਇੱਧਰਲੀ ਮੇਰੇ ਵਾਲੀ ਸਾਈਡ ਵੀ ਨਹੀਂ, ਇੱਕ ਤਾਂ ਅੱਧੀ ਥਾਂ ਬ੍ਰੇਕਾਂ ਪਈਆਂ ਉਹ ਤਾਂ ਚੱਲ ਚੱਲਦਾ, ਤੇ ਦੂਜੀ ਸਾਈਡ ਦੇਖਿਓ ਕਿਵੇਂ ਜਾਮ ਲੱਗਿਆ ਖੜਾ ਗਾ। ਇਹ ਚੱਕਰ ਆ ਦਿਨੇ ਸ਼ਿਕਾਗੋ ਟੱਪਣ ਦਾ। ਕਹਿੰਦਾ ਪਹਿਲੀ ਸਕੇਲ ਹੈਗੀ ਆ ਓਪਨ, ਮੈਂ ਲੈਫਟ ਲਾਈਨ 'ਚ ਤੁਰਿਆ ਜਾਂਦਾ ਸੁੱਤਾ ਤੇ ਇਹਨੂੰ ਮੈਨੂੰ ਲੱਗਦਾ ਬੋਰਡ ਵੀ ਨਹੀਂ ਦਿਸਣਾ ਮੇਰਾ ਟਰੱਕ ਕਰਕੇ ਬੰਦੇ ਨੂੰ। ਚਲੋ ਚਲੋ ਸਾਰੇ ਸਕੇਲ ਤੇ ਜਾਓ ਯਾਰ, ਐਵੇਂ ਸਿੱਧੇ ਤੁਰੇ ਜਾਂਦੇ ਹੋ। ਚਲੋ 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 ਚਲੋ, ਇਹ ਤਕੜੀਆਂ ਕੰਪਨੀਆਂ ਦੇ ਕੰਮ ਹੀ ਹੁੰਦੇ ਜਿਹੜੇ ਸਿੱਧੇ ਜਾ ਸਕਦੇ ਆ, ਤੁਸੀਂ ਨਹੀਂ ਜਾ ਸਕਦੇ। ਇੰਨਾ ਕੁ ਪਿੱਛੇ ਨਹੀਂ ਖੜਾਇਆ, ਮੀਂਹ ਹਟਿਆ ਹੁਣ ਜਾ ਕੇ ਥੋੜਾ ਘਣਾ, ਹਜੇ ਵੀ ਊਂ ਤਾਂ ਡਿੱਗੀ ਜਾਂਦੀਆਂ ਕਣੀਆਂ ਜੀਆਂ। ਰੈਸਟ ਏਰੀਆ ਆਇਆ ਸੀਗਾ, ਮੈਂ ਕਿਹਾ ਰੋਕਦੇ ਆ ਯਾਰ ਇੱਥੇ ਜਾ ਕੇ ਆਉਣੇ ਆ ਵਾਸ਼ਰੂਮ ਵੂਸ਼ਰੂਮ, ਕਿਉਂਕਿ ਆਪਾਂ ਕੈਪਿਕ ਵਾਲੇ ਤੇ ਰੁਕਾਂਗੇ 10 ਮਿੰਟ, ਉਹ ਤਾਂ ਹਜੇ ਇੱਥੋਂ ਕਾਫੀ ਦੂਰ ਪਿਆ ਹੈਗਾ। ਮੈਂ ਭੱਜ ਕੇ ਇੱਥੇ ਰੁਕ ਜਗੇ। ਰੈਸਟ ਏਰੀਆ ਵਾਲੇ ਬੰਬ ਕੱਢੇ ਹੋਏ ਆ ਬਾਈ ਅਮਰੀਕਾ ਨੇ, ਇਹ ਗੱਲ ਮੰਨਣੀ ਪਊ। ਆਹ ਸਾਰਾ ਨਵਾਂ ਬਣਿਆ ਹੋਇਆ, ਇੱਕ ਅੱਗੇ ਬੰਦ ਹੁੰਦਾ ਸੀ ਇਹ, ਹੁਣ ਤਾਂ ਹੀ ਖੁੱਲਾ ਹੁੰਦਾ ਇਹ। ਉਹ ਸਾਰਾ ਜੰਗਲ ਆ। ਰੁਕੇ ਤਾਂ ਮੈਂ ਕਿਹਾ ਹੈਗੇ ਹੀ ਆ, ਨਾਸਪਾਤੀ ਪਈ ਸੀ, ਮੈਂ ਕਿਹਾ ਇਹ ਚੀਰ ਕੇ ਰੱਖ ਲਗੇ ਮੂਹਰੇ, ਤੁਰੇ ਜਾਂਦੇ ਤੇ ਖਾ ਲਾਂਗੇ ਨਜ਼ਾਰੇ ਨਾਲ। ਨਜ਼ਾਰੇ ਨਾਲ ਨਜ਼ਾਰੇ ਆਈ ਜਾਂਦੇ ਨੇ ਤੇ ਨਜ਼ਾਰੇ ਕਹਿੰਦੇ ਸਿਰੋਂ ਆਈ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ। ਹੈਂ ਸੀਟ ਮੈਂ ਕਿਹੜੇ ਵੇਲੇ ਇੰਨੀ ਉੱਚੀ ਚੱਕ ਲਈ? ਅੱਛਾ ਜਦੋਂ ਸੂਰਜ ਦੇਵਤਾ ਜੀ ਸੀ ਮੂਹਰੋਂ।
ਮੀਂਹ ਵਾਲੇ ਵੱਟ ਕੱਢਤੇ ਰੱਬ ਨੇ, ਮੀਂਹ ਵਾਲੇ। ਟ੍ਰੈਫਿਕ ਜਮਾ ਰੁਕਿਆ ਹੋਇਆ ਸੀ, ਮੈਂ ਤਾਂ ਰੋਕ ਕੇ ਟਰੱਕ ਚਾਹ ਵੀ ਬਣਾ ਲਈ, ਮਸਾਲਾ ਚਾਹ। ਦੇਖੋ ਇੰਨਾ ਕੁ ਟਾਈਮ ਰੁਕ ਗਿਆ ਸੀ, ਚਾਹ ਚੂ ਬਣਾ ਕੇ ਤੁਰਿਆ ਹੁਣ। ਤੇ ਉਹੀ 40 ਤੋਂ 45 ਮਿੰਟ ਹੋ ਗਏ ਆ, ਹਜੇ ਤਾਈਂ ਉਹੀ ਹਾਲ ਆਗਾ। 40-45 ਮਿੰਟਾਂ ਦਾ ਉਵੇਂ ਹੀ ਰਸ਼ ਲੱਗਿਆ ਹੋਇਆ ਹੈਗਾ। ਪਤਾ ਨਹੀਂ ਹੁਣ ਰੱਬ ਜਾਣੇ ਕੀ ਹੋਇਆ ਅੱਗੇ। ਹਜੇ ਵੀ GPS ਉਦੋਂ 20 ਮਿੰਟਾਂ ਦੀ ਮਿਲਾ ਡਿਲੇ ਦਿਖਾਉਂਦਾ ਸੀ ਕਿ ਕਿੰਨੀ, 8 ਦੀ ਹਜੇ ਦਿਖਾ ਰਿਹਾ ਤੇ ਅੱਧਾ ਘੰਟਾ ਹੋਰ ਲੱਗ ਜਾਣਾ। ਹੋਇਆ ਪਤਾ ਨਹੀਂ ਕੀ ਹੈ, ਜਾਂ ਤਾਂ ਐਕਸੀਡੈਂਟ ਹੀ ਹੋਇਆ ਹੋਊ, ਕਿਉਂਕਿ ਕੰਸਟਰਕਸ਼ਨ ਵਾਲਾ ਤਾਂ ਕੋਈ ਵੀ ਸਾਈਨ ਬੋਰਡ ਨਹੀਂ ਆਇਆ ਹਜੇ ਤਾਈਂ। ਹਜੇ ਬਾਰਡਰ 178 ਕਿਲੋਮੀਟਰ ਪਿਆ ਆਪਾਂ ਨੂੰ। ਬਸ ਥੋੜਾ ਜਿਹਾ ਤੁਰਦੇ ਆ, 3 ਕੁ ਦੀ ਸਪੀਡ ਤੇ ਆ, ਬੁੱਕ ਆਫ 'ਚ ਹੀ ਤੁਰਿਆ ਜਾਂਦਾ ਜਿੰਨਾ ਕੁ ਤੁਰਦਾ ਬਸ। ਆ ਜਿਵੇਂ ਹੁਣ ਮਾੜਾ ਜਿਹਾ ਕਲੱਚ ਛੱਡਿਆ ਬਸ, ਨਹੀਂ ਪਤਾ ਨਹੀਂ ਕੀ ਹੋਇਆ ਹੈਗਾ।
Road.
ਆਹ ਕਿੰਨਾ ਉਹ ਲਾਈਟਾਂ ਜਗੀ ਜਾਂਦੀਆਂ ਦੇਖੋ ਇੱਧਰ ਦੂਜੀ ਸਾਈਡ ਤੇ, ਐਕਸੀਡੈਂਟ ਹੀ ਹੋਇਆ ਕੋਈ। ਆਹ ਦੇਖੋ, ਆਹ ਨਹੀਂ ਜਗਾ ਕੇ ਜੇ ਰੱਖੀਆਂ ਪਈਆਂ, ਇਦੂੰ ਬਾਅਦ ਆ। ਤੇ ਭਰਾ ਨੂੰ ਇਸ਼ਾਰਾ ਕੀਤਾ ਤੇ ਉਹ ਕਹਿੰਦਾ ਲਾਂਘੇ ਚ ਆ ਜਾ ਇੱਧਰ। ਅੱਛਾ, ਐਗਜਿਟ ਹੀ ਕਢਾਈ ਜਾਂਦੇ ਆ ਤੇ ਮੈਨੂੰ GPS ਮਗਰਲਾ ਐਗਜਿਟ ਕਢਾਉਂਦਾ ਸੀ, ਭੈਣ ਮੇਰਾ ਘੰਟਾ ਬਚ ਜਾਣਾ ਸੀ, ਮੈਂ ਤਾਂ ਨਾ ਆਇਆ। ਮੈਂ ਕਿਹਾ ਵੀ ਉਹ ਸਿੰਗਲ ਜਿਹਾ ਹਾਈਵੇ ਕਾਹਨੂੰ ਕੱਢਣਾਗਾ। ਮੈਨੂੰ GPS ਹੀ ਕਢਾਈ ਜਾਂਦਾ ਸੀ ਪਹਿਲਾਂ ਮਗਰਲਾ ਐਗਜਿਟ। ਓ ਹੋ ਹੋ ਹੋ, ਚੱਲ ਕੋਈ ਚੱਕਰ ਨਹੀਂ, ਇੱਕ ਘੰਟਾ ਵੇਸਟ ਹੋਇਆ ਇਹਦੇ ਚੱਕਰ 'ਚ। ਇਹਦਾ ਮਿੱਤਰੋ ਹੋਇਆ ਕੀ ਹੋਊਗਾ ਜਿਹੜਾ ਐ ਬੰਦ ਹੀ ਕਰਤਾ ਇਹਨਾਂ ਨੇ ਜਮਾਂ ਹੀ। ਹਾਂ, ਇੱਥੇ ਵੀ ਸਪੈਸ਼ਲ ਖੜੇ ਆ, ਇੱਥੋਂ ਦੋਨੇ ਪਾਸੇ ਰੋਕ ਰੋਕ ਕੇ ਲੰਘਾਉਂਦੇ ਆ ਬਾਰੀ ਨਾਲ ਸਾਰਿਆਂ ਨੂੰ। ਆਹ ਦੇਖੋ, ਆਹ ਸਟਾਪ ਸਾਈਨ ਇਹਨੇ ਹੀ ਬੰਦ ਕੀਤਾ ਹੋਇਆ। Thank you brother. Fire ਵਾਲੇ ਲਾਏ ਪਏ ਆ, ਐਕਸੀਡੈਂਟ ਵਗੈਰਾ ਹੀ ਹੋਇਆ ਹੋਇਆ ਹੋਊ ਜਾਂ ਤਾਂ ਵਿਚਾਲੇ ਜਿਹੜਾ ਇੱਥੋਂ ਬੰਦ ਕਰੀ ਬੈਠੇ ਨਾ ਇਹ। ਆਹ ਦੇਖੋ, ਇਹ ਤਾਂ ਚੰਗਾ ਹੀ ਕਾਂਡ ਹੋਇਆ।
Continue on Lansing Road.
ਆਹ ਕਿੰਨਾ ਉਹ ਲਾਈਟਾਂ ਜਗੀ ਜਾਂਦੀਆਂ ਦੇਖੋ ਇੱਧਰ ਦੂਜੀ ਸਾਈਡ ਤੇ, ਐਕਸੀਡੈਂਟ ਹੀ ਹੋਇਆ ਕੋਈ।
ਕਿੰਨਾ ਲਾਈਟ ਖਾਨਾ ਗਾ ਟਰੱਕ ਆ ਇੱਕ ਤਾਂ ਜੇਬੀ, ਹਾਂ ਜੇਬੀ ਟਰਾਂਸਪੋਰਟ ਦਾ ਹੈਗਾ। ਇਹ ਤਾਂ ਮੈਨੂੰ ਲੱਗਦਾ ਬਰੈਂਪਟਨ ਦੀ ਨਹੀਂ ਜੇਬੀ। ਆਹ ਗੱਡੀ ਆ ਖੜੀ ਓਏ ਇੱਧਰ, ਆਹ ਖੜੀ ਰੈੱਡ ਵਾਲੀ ਇੱਕ, ਹਾਂ ਜੇਬੀ ਟਰਾਂਸਪੋਰਟ ਦਾ ਹੈਗਾ, ਕਾਲੇ ਰੰਗ ਦਾ ਟਰੱਕ ਆ, ਜਮੇ ਹੀ ਖਤਮ ਹੋ ਗਿਆ ਯਾਰ ਇਹਦਾ ਮੂਹਰੋਂ। ਇਹ ਕਾਹਦੇ ਚ ਵੱਜਿਆ? ਫਰੰਟ ਸਾਈਡ ਤਾਂ ਉਹਦੀ ਜਮਾ ਹੀ ਖਤਮ ਹੋ ਗਈ ਮੂਹਰੋਂ ਬਿਲਕੁਲ ਹੀ। ਪਲੂਟੋ ਵਾਲਾ ਹੀ ਕੱਟ ਗਿਆ ਵਾ ਸਾਨੂੰ, ਕਿਹੜਾ ਇਹ ਐਡਾ ਤੇਜ਼? ਕੌਣ ਆ ਭਾਈ ਤੂੰ ਇੰਨਾ ਤੇਜ਼ ਜਾਨਾ? ਆ ਜਾ ਆ ਜਾ, ਇੱਧਰ ਆ ਜਾ। ਹੁਣ ਦੇਖੋ ਮੁੰਡਾ thank you ਕਰਦਾ ਕਿ ਨਹੀਂ ਕਰਦਾ, ਕਿਉਂ ਜਗਾਉਂਦਾ ਵੀ ਆਹ ਕਹਿਣਾ ਹੁੰਦਾ। ਹੁਣ ਇਹਨੂੰ ਆਪਾਂ ਨਾਂਗਾ ਦੱਸਿਆ ਸੀ ਨਾ ਤੇ ਇਹਨੇ thank you ਕੀਤਾ, ਬਣਦਾ ਵੀ ਹੁੰਦਾ ਹੈ। ਪਿੱਛੇ ਕਰਕੇ ਬਿੱਲੋ ਸਾਫ ਅਸੀਂ ਚੱਲੇ ਆਂਗੇ ਅੰਦਰ ਚੱਕਣ ਕੌਫੀ ਕਹਿੰਦੇ ਆ ਮਤਰੋਂ ਮਤਰੋਂ। ਮੈਂ ਉਹਨੂੰ ਦੱਸਿਆ ਸੀ ਨਾ ਵੀ ਉਹ ਜਿੰਨੇ ਵਾਰੀ ਆਪਣਾ ਉਹ ਵੀਲ ਕੱਪ ਤੋਂ ਲਾਉਣੇ ਆ। ਇੱਕ ਮਿੰਟ, ਸ਼ੂ ਪਾ ਲਾਂ, ਇੱਕ ਤਾਂ ਸ਼ੂ ਬਾਹਰ ਲਾਉਣੇ ਪੈਂਦੇ ਆ ਫਿਰ ਸਾਨੂੰ। ਇੱਧਰ ਦੀ ਕਹਿੰਦੇ ਸੌਕਸ ਆਣੇ ਨਾ ਮਿੱਤਰੋ, ਆਹ ਦੇਖੋ, ਆਹ ਡਿੱਗ ਪਿਆ ਨਾ, ਇਹ ਹੁਣ ਮਸਾਂ ਮਿਲੂਗਾ। ਉਧਰਲਾ ਦੇਖਾਂ ਹੈਗਾ, ਆਹ ਹੈਗਾ ਇੱਧਰਲਾ। ਇਹਨੂੰ ਨਾ ਆਪਾਂ ਜਾਂ ਤਾਂ ਇੱਥੋਂ ਦੇਖ ਲੈਣੇ, ਇੱਥੋਂ ਮਹਿੰਗਾ ਜ਼ਿਆਦਾ ਹੁੰਦਾ ਤੇ ਕੱਟ ਕੇ ਲਾਉਣਾ ਪਊਗਾ, ਉਹ ਵੀ ਇਹ ਆਉਂਦੇ ਨਹੀਂ ਆਪਣੇ। ਤੇ ਫਰੇਟ ਲਾਈਨਰ ਤੋਂ ਵੀ ਨਹੀਂ ਮਿਲਦਾ, ਜੇ ਮਿਲੇ ਤਾਂ 25 ਦਾ ਕਿ 30 ਦਾ ਹੈਗਾ। ਤੇ ਆਪਣਾ ਇੰਟਰਨੈਸ਼ਨਲ ਨਹੀਂ ਜਿਹੜਾ ਵਿਨੀਪੈਗ, ਉਹਨਾਂ ਤੋਂ ਮਿਲ ਜਾਂਦਾ 10 11 ਦਾ। ਜਾਂ ਤਾਂ ਉੱਥੋਂ ਲਿਆਵਾਂਗੇ ਜਾਂ ਇੱਥੋਂ ਅੰਦਰੋਂ ਦੇਖ ਲੈਂਦੇ ਆ। ਇਹ ਇੱਥੋਂ ਆਏ ਆ ਪੁਆਇੰਟਾਂ ਦਾ ਜੀ, ਪਰ ਇਹ ਵੀ ਕੱਟ ਕੇ ਲਾਉਣਾ ਪਊਗਾ, ਊਂ ਨਹੀਂ ਲੱਗਣਾ ਇਹ। ਆਹ ਪਿਆ 15 ਡਾਲਰ ਦਾ, ਫਿਰ ਇੱਥੋਂ ਹੀ ਖਰੀਦ ਲੈਂਦੇ ਆ ਯਾਰ। ਇਹਦੇ ਇੱਕ ਦੋ ਕੱਟਣੀਆਂ ਪੈਣਗੀਆਂ, ਇਹ ਕੱਟ ਦਾਂਗੇ, ਇੱਕ ਹੀ ਆ ਇੱਥੇ।
What is your driver ID number?
ਕਾਫੀ ਤਾਂ ਲਿਆਂਦੀ, ਉਹ ਵੀ ਲਿਆਂਦਾ ਧੋ ਕੇ, ਆਹ ਥਰਮੋਸ ਵੀ ਲਿਆਂਦੀ ਧੋ ਕੇ, ਉਹ ਬੈਗ 'ਚ ਹੀ ਪਾਇਆ ਹੋਇਆ ਹੈਗਾ, ਉੱਥੇ ਕੱਲ ਨੂੰ ਪਾਵਾਂਗੇ ਦਿਨੇ। ਮੈਨੂੰ ਲੱਗਦਾ ਵੀ ਸਹੀ ਆ ਜਾਊਗਾ ਇਹ, ਵੀ ਕੱਟਣਾ ਨਹੀਂ ਪੈਣਾਗਾ। ਜੇ ਕੱਟਣਾ ਪਿਆ ਤਾਂ ਫਿਰ ਵਿਨੀਪੈਗ ਜਾ ਕੇ ਆਰੀ ਨਾਲ ਹਨਾ, ਉਹਦੇ ਨਾਲ ਕਟਰ ਨਾਲ ਵੱਢ ਲਾਂਗੇ ਉੱਥੇ ਜਾ ਕੇ। ਪਰ ਉਹ ਕੌਫੀ ਨਹੀਂ ਮਿਲੀ ਆਪਣੀ ਫੇਵਰੇਟ ਕੌਫੀ ਨਹੀਂ, ਚਾਏ ਨਹੀਂ ਮਿਲੀ ਉਹ ਚਾਹ ਵਾਲੀ।
ਲੈ ਵੀ ਚੱਲ ਗਏ, ਬਾਰਡਰ ਤੇ ਪਹੁੰਚ ਗਏ। ਬਾਰਡਰ ਤੇ ਬਹੁਤ ਲੇਟ ਆ। ਬਾਰਡਰ ਅਜੇ 6 ਕਿਲੋਮੀਟਰ ਪਿਆ ਤੇ ਰਸ਼ ਦੇਖੋ, ਰਸ਼ ਪਾਇਆ ਪਿਆ ਰਸ਼ ਮੇਰੇ ਵੀਰਿਓ। ਅੱਜ ਮੇਰੇ ਹਿਸਾਬ ਨਾਲ ਆਹੀ ਕੁਛ ਰਹਿਣਾ ਸਾਰਨੀਆਂ ਤੇ। ਅੱਗੇ ਮੈਂ ਦੂਜੇ ਪਾਸੇ ਵਾਲਿਆਂ ਨੂੰ ਤਾਂ ਕਹਿਣਾ ਉਹਨਾਂ ਦੀ ਵੀਡੀਓ ਬਣਾ ਕੇ ਨਾ। ਆਹ ਤੀਜਾ ਵੀਕ ਆ ਹੁਣ ਮਿਲਿਆ ਆਪਾਂ ਨੂੰ ਇੱਧਰ, ਨਹੀਂ 3 ਵੀਕ ਸੁੱਕੇ ਲੰਘ ਗਏ ਸੀ ਵਧੀਆ ਬਿਨਾਂ ਰਸ਼ ਤੋਂ। ਉਹ ਘਣੀ ਦਿਨੇ ਲੰਘ ਜਾਈਦਾ ਤਾਂ ਕਰਕੇ। ਅੱਜ ਹੁਣ ਵੱਜੇ ਵੀ ਬਾਈ 10 ਪਏ ਆ ਰਾਤ ਦੇ ਓਨਟਾਰੀਓ ਟਾਈਮ। ਕੈਨੇਡਾ ਕੈਨੇਡਾ ਜਾਣਾ ਮੈਂ ਕੈਨੇਡਾ ਕੈਨੇਡਾ। ਕੀਪ ਰਾਈਟ ਹੁਣ ਕਿੱਥੋਂ ਕਰ ਲਾਂ, ਦੋਨੇ ਲਾਈਨਾਂ ਤਾਂ ਭਰੀਆਂ ਜਾਂਦੀਆਂ। 10 ਮਿੰਟਾਂ ਦੇ ਤਾਂ ਜਮਾਂ ਬ੍ਰੇਕ ਹੀ ਖਿੱਚੇ ਵੇ ਸੀ ਸਾਰਿਆਂ ਦੇ। ਹੁਣ ਮਾੜਾ ਮਾੜਾ ਤੁਰਿਆ ਟ੍ਰੈਫਿਕ। ਟ੍ਰੈਫਿਕ ਲੱਗ ਗਿਆ, ਟ੍ਰੈਫਿਕ ਕਹਿੰਦੇ ਟ੍ਰੈਫਿਕ ਲੱਗ ਗਿਆ। ਦੋਨੇ ਲਾਈਨਾਂ ਫੁੱਲ ਆ। 5 ਕਿਲੋਮੀਟਰ ਹਜੇ ਵੀ ਬਾਰਡਰ ਪਿਆ ਤੇ ਹਿਸਾਬ ਲਾ ਲਓ ਪਿੱਛੇ ਇੰਨਾ ਟ੍ਰੈਫਿਕ ਇਕੱਠਾ ਤੁਰਿਆ ਆਉਂਦਾ ਹੁੰਦਾ। 6 ਤੋਂ ਤਾਂ 6:30 ਤੋਂ ਤਾਂ ਮੈਂ ਹੀ ਐਡ ਹੋਇਆ ਸੀ ਵਿੱਚ ਟ੍ਰੈਫਿਕ ਦੇ, ਤੇ ਮੇਰੇ ਹਿਸਾਬ ਨਾਲ 10-12 ਤੇ ਗੱਲ ਪਹੁੰਚ ਗਈ ਹੋਊ ਹੁਣ ਆਰਾਮਦਾਰੀ ਨਾਲ। 4 ਕਿਲੋਮੀਟਰ ਪਿਆ ਹਜੇ ਵੀ, ਇਹ ਟ੍ਰੈਫਿਕ ਤੁਰ ਨਹੀਂ ਸੀ ਰਿਹਾ। ਮੈਂ ਕਿਹਾ ਹੋਰ ਨਹੀਂ ਤਾਂ ਥੱਲੇ ਉਤਰ ਕੇ ਗੇੜਾ ਕੱਢ ਲਗੇ। ਬਾਬੇ ਬੜਾ ਲੰਮਾ ਰਸ਼ ਲੱਗਿਆ ਹੋਇਆ, ਨਾ ਬਾਹਲਾ 10-12 ਕਿਲੋਮੀਟਰ ਜਾ ਵੜਿਆ ਹੋਊਗਾ ਥੋੜੇ ਥੋੜੇ ਨਾਲ। ਉਹ ਦੀਂਹਦਾ ਧੁਰ ਤਾਈਂ। ਇਹ ਤਾਂ ਕੁਛ ਵੀ ਨਹੀਂ, ਇਦੂੰ ਬਾਅਦ ਹਜੇ ਮੋੜ ਪੈਂਦਾਗਾ, ਮੋੜ ਤੋਂ ਵੀ ਅੱਗੇ ਉੱਗੇ ਹੋਊਗਾ। 11:30 ਹੋ ਗਿਆ ਬਾਰਡਰ ਤੇ ਪਹੁੰਚਦੇ ਪਹੁੰਚਦਿਆਂ ਨੂੰ, 1.5 ਤੋਂ 2 ਘੰਟੇ ਹੀ ਹੋ ਗਿਆ ਇੱਥੇ ਖੜਿਆਂ ਨੂੰ। ਰਸ਼ ਆਵਰ ਦੇ ਹਿਸਾਬ ਲਾ ਲਓ, 2 ਘੰਟਿਆਂ 'ਚ ਬਾਰਡਰ ਤੇ ਪਹੁੰਚਿਆ ਹਜੇ। ਤੇ ਹਜੇ ਮੈਂ ਬੁੱਕ ਦੇਖਦਾ ਕਿੰਨੇ ਕੁ ਆਉਂਦੀ ਆ। ਆਹ ਬੰਦਾ ਗਾ ਮੇਰਾ, ਇਹਨੂੰ ਜੀ ਕਰਦਾ ਗਾਲਾਂ ਕੱਢਣ ਨੂੰ। 50 ਕਿਲੋਮੀਟਰ ਹੋ ਗਏ ਹਨਾ, ਮੈਂ ਅੱਕ ਕੇ 112 ਤੇ ਵੀ ਟਰੱਕ ਕਰ ਲਿਆ। ਇਹ ਆ ਦੇਖੀ ਜਾਇਓ ਇਹਦੇ ਲੱਛਣ, ਇਹ ਐ ਇੰਨਾ ਕੁ ਟਰੱਕ ਮੂਹਰੇ ਕੱਢ ਲੈਂਦਾ, ਪਿੱਛੇ ਕਰ ਲੈਂਦਾ। ਹੁਣ ਮੈਂ ਇਹਦੇ ਲੈਫਟ ਲਾਈਨ 'ਚ ਆਇਆ ਹਨਾ, ਤੇ ਇਹਨੇ ਐਂ ਰਾਈਟ ਲਾਈਨ 'ਚ ਆ ਕੇ ਕਰਨਾ ਮੁੜ ਕੇ। ਆਹ ਹੈਗਾ, ਇਹਨੇ ਮੇਰਾ ਟਰੱਕ ਬਣਾ ਦੇਣਾ ਸੀ ਬੰਦੇ ਨੇ। ਉਧਰੋਂ ਨਾ ਐਗਜ਼ਿਟ ਤੇ ਬੰਦਾ ਚੜ੍ਹੀ ਜਾਵੇ, ਲੈਫਟ ਲਾਈਨ 'ਚ ਜਮਾਂ ਪਿੱਛੇ ਸੀਗਾ ਹਨਾ। ਮੈਂ ਲੈਫਟ ਦਾ ਇੰਡੀਕੇਟਰ ਲਾਇਆ, ਇਹਨੇ ਭਜਾ ਕੇ ਟਰੱਕ ਬਰਾਬਰ ਕਰਤਾ। ਇਹ ਨਹੀਂ ਸੋਚਿਆ ਵੀ ਕੀ ਆ। ਆਹ ਦੇਖੋ, ਆ ਫੇਰ ਆ ਹੁਣ ਫੇਰ ਮੂਹਰੇ ਕੱਢਣ ਲੱਗ ਗਿਆ ਨਾ, ਤੇ ਇਹ ਮਾੜਾ ਜਿਹਾ ਹੋਰ ਦੇਖ ਕੇ ਤੇ ਇਹਨੇ ਫੇਰ ਪਿੱਛੇ ਨੂੰ ਜਾਣਾਗਾ। ਆਹ ਕੰਪਨੀ ਆ, ਦੇਖੋ ਆਹ ਵਾਲੀ ਆ ਜਿਹਦੀ ਹੈਗੀ ਆ ਬਾਈ, ਦੇਖ ਲਓ। ਇਹ ਬੰਦਾ ਅੱਧਾ ਘੰਟਾ ਹੋ ਗਿਆ ਇਹਨੂੰ 50-60 ਕਿਲੋਮੀਟਰ ਆਹੀ ਕੁਛ ਕਰਦਾ ਜਾਂਦਾਗਾ।
ਇਹਨੇ ਮੇਰਾ ਟਰੱਕ ਭੰਨਾ ਦੇਣਾ ਸੀ ਪਹਿਲਾਂ। ਹੁਣ ਆਹ ਤੁਹਾਡੇ ਸਾਹਮਣੇ ਹੀ ਆ, ਗੱਲ ਕਰਦੇ ਕਰਦੇ ਕਿਤੇ ਅੱਗੇ ਜਾ ਵੜਦਾ, ਕਿਤੇ ਪਿੱਛੇ, ਨਾ ਪ੍ਰੋਪਰ ਪਿੱਛੇ ਜਾਂਦਾ, ਨਾ ਪ੍ਰੋਪਰ ਅੱਗੇ। ਆ ਹੁਣ ਮੂਹਰੇ ਟਰੱਕ ਆ ਗਿਆ ਨਾ, ਹੁਣ ਇਹ ਥੰਮਿਆ ਮਾੜਾ ਜਿਹਾ। ਤੇ ਨਹੀਂ ਆਹੀ ਕੁਛ ਕਰੀ ਜਾਂਦਾ, ਪਤਾ ਨਹੀਂ ਉਹਨੂੰ ਇੱਕ ਸਪੀਡ ਤੇ ਨਹੀਂ ਤੋਰਦਾ ਵੀ ਜੇ ਤੂੰ ਅੱਗੇ ਟਰੱਕ ਕੱਢ ਲਿਆ, ਇਹਨੂੰ ਅੱਗੇ ਤੁਰੀ ਆ। ਮੈਂ ਤਾਂ ਪਿੱਛੇ ਵੀ ਰਹਿ ਗਿਆ ਵੀ ਜਦੋਂ ਇਹਨੇ ਮੈਨੂੰ ਲਾਂਘਾ ਨਹੀਂ ਦਿੱਤਾ ਹਨਾ, ਮੈਂ ਹਾਰਡ ਬ੍ਰੇਕ ਲਾ ਕੇ ਮੈਂ ਫੇਰ 106 7 ਤੇ ਤੁਰੀ ਆਇਆ ਤੇ ਇਹਨੇ ਫੇਰ ਵੀ ਉਹੀ ਕਰਤੂਤਾਂ ਕੀਤੀਆਂ, ਫਿਰ ਮੇਰੇ ਮੂਹਰੇ ਹੌਲੀ ਕਰ ਲਿਆ। ਜੇ ਮੈਂ ਹੁਣ ਉਦੋਂ ਦਾ ਇਹਦੇ ਬਰਾਬਰ ਲਾਇਆ ਹੋਇਆ ਕ੍ਰਾਸ ਕਰਨ ਨੂੰ, ਉਦੋਂ ਦਾ ਆਹ ਕੁਛ ਕਰੀ ਜਾਂਦਾਗਾ, ਕਿਤੇ ਗਾਂਹ ਕੱਢ ਲੈਂਦਾ, ਕਿਤੇ ਪਿਛਾਂਹ ਕੱਢ ਲੈਂਦਾ। ਉਹ ਭਰਾਵੋ, ਹਾਈਵੇ ਤੇ ਆ ਤੁਸੀਂ, ਕੋਈ ਨਸ਼ਾ ਕੀਤਾਗਾ ਸਾਲਾ ਵੀ ਜਿਹੜਾ ਪਤਾ ਨਹੀਂ ਲੱਗ ਰਿਹਾ ਤੈਨੂੰ ਵੀ ਕੀ ਕਰੀ ਜਾਂਦਾ ਤੂੰ? ਤੂੰ ਦੁਬਾਰੇ ਆਈਂ, ਮੈਂ ਦੁਬਾਰੇ ਬਣਾਉ, ਤੁਹਾਨੂੰ ਦਿਖਾਊਂ ਇਹਦੀਆਂ ਕਰਤੂਤਾਂ। ਉਹੀ ਕੰਮ ਹੋ ਗਿਆ ਨਾ, 73 ਕਿਲੋਮੀਟਰ ਰਹਿ ਗਈ ਆ ਲੋਕੇਸ਼ਨ ਹਨਾ, ਤੇ ਇੱਥੇ ਹੁਣ ਇਹਨਾਂ ਨੇ ਹਾਈਵੇ ਬੰਦ ਕਰ ਛੱਡਿਆ ਤੇ ਨਾ ਹੀ ਗਾਂਹ ਕੋਈ ਡਿਟੋਰ ਜਾਂ ਕੁਛ ਰੱਖਿਆ ਕੰਜਰ ਦੇ ਨੇ। ਹੁਣ ਮੈਨੂੰ ਪਤਾ ਨਹੀਂ, ਸਮਝ ਨਹੀਂ ਲੱਗ ਰਹੀ ਜਾਣਾ ਕਿੱਧਰ ਨੂੰ ਆ। ਬੰਦੇ ਤਕਰੀਬਨ ਇੱਕ ਦੂਜੇ ਦੇ ਪਿੱਛੇ ਆ ਗਏ, ਗਾਂਹ ਕੋਈ ਚੱਕਰ ਚੱਲਿਆ ਹੋਇਆ ਇੱਧਰ ਵੀ ਕੁਈਨ ਸਟਰੀਟ ਤੇ ਕਿ ਕਿਹੜੀ ਤੇ ਆ। ਇਹ ਗਲਤ ਹੋ ਗਿਆ ਕੰਮ ਯਾਰ। ਉੱਥੋਂ ਹੁਣ ਮਤਲਬ ਬੈਕ ਕਰੀ ਜਾਂਦੇ ਆ ਲਾਈਟਾਂ ਤੋਂ ਇੱਕ ਦੂਜੇ ਨਾਲ ਲੱਗ ਕੇ ਸਾਰੇ ਬੰਦੇ। ਦੇਖੋ ਕੀ ਬਣਦਾ ਹੁਣ। ਹਾਈਵੇ ਬੰਦ ਕੀਤਾ ਗਿਆ ਪ੍ਰੋਪਰ, ਖੜੋ ਤਾਂ ਸਹੀ ਹੈ ਨਾ, ਤੇ ਕੋਈ ਪੁਲਿਸ ਵਾਲਾ ਨਹੀਂ ਖੜਾ, ਇਕੱਲਾ ਉੱਥੇ ਖੜੇ ਆ। ਹੁਣ ਆਹ ਸਾਰੇ ਇੱਥੋਂ ਲਾਈਟਾਂ ਤੋਂ ਬੈਕ ਕਰ ਕਰ ਲਾਈ ਜਾਂਦੇ ਆ, ਕੋਈ ਘਰਾਂ ਵਿੱਚ ਦੀ ਆਇਆ, ਕੋਈ ਕਿਵੇਂ ਆਇਆਗਾ, ਐਸ ਲੋਟ ਸਾਰੇ ਮੁੜੇ ਆਉਂਦੇ ਆਗੇ। ਇੱਕ ਤਾਂ ਸਬਰ ਹੈ ਨਹੀਂ। ਮੈਂ ਪਿੱਛੇ ਨਾ ਬੰਦਿਆਂ ਨੂੰ ਕਹਿ ਕੇ ਆਇਆ, ਬਾਈ ਖੜ ਜਾਓ, ਮੂਹਰੋਂ ਸਾਰਿਆਂ ਨੂੰ ਮੁੜ ਲੈਣ ਦਿਓ, ਫੇਰ ਤੁਸੀਂ ਆ ਜਿਓ। ਨਾ, ਸਬਰ ਹੀ ਹੈ ਨਹੀਂਗਾ ਸਾਲਾ। ਹੁਣ ਆ ਵੀ ਫਸਾ ਤੇ ਉਹ ਬੰਦੇ ਨੇ। ਓਏ ਇਹਨੂੰ ਯਾਰ ਇੱਕ ਤਾਂ ਸੱਚੀ ਹੈ ਨਹੀਂ ਬਾਈ ਸਬਰ। ਆ ਮੁੜਦੇ ਹੀ ਨਹੀਂ ਟਰੱਕ। ਸ਼ੁਕਰ ਆ ਭਰਾਵੋ ਇੱਥੇ ਆ ਕੇ ਹਾਈਵੇ ਲੱਭਿਆ। ਏਦੂੰ ਪਿੱਛੇ ਪਿੱਛੇ ਬੰਦ ਆ ਤੇ ਮੇਰੀ ਅੱਧਾ ਘੰਟਾ ਬੁੱਕ ਖਰਾਬ ਹੋ ਗਈ। ਬੁੱਕ ਤਾਂ ਬੁੱਕ, ਜਿਹੜਾ ਉੱਥੇ ਫਸੇ ਆ। ਇੱਕ ਤਾਂ ਇਹ ਆਪਾਂ ਨੂੰ ਸਾਹਮਣੇ ਦੀਂਹਦਾ ਹਨਾ, ਮੈਂ ਜਿਵੇਂ ਉਹ ਦੱਸਦਾ ਸੀ ਸਬਰ ਹੈ ਨਹੀਂ। ਮੂਹਰੇ ਗੋਰੇ ਨੇ ਲਿਆ ਕੇ ਟਰੱਕ ਫਸਾਤਾ ਵਿਚਾਲੇ ਵੀ ਛੇਤੀ ਵੀ ਤੂੰ ਲੰਘੇਗਾ ਕਿੱਧਰ ਦੀ।
ਉਹ ਮਿੰਨਤਾਂ ਕਰਕੇ ਪਾਸੇ ਕਰਾਇਆ ਭਰਾਵਾ ਉੱਥੇ ਦੂਜਿਆਂ ਨੂੰ ਰੋਕ ਰੋਕ ਕੇ ਵੀ ਇਹਨੂੰ ਲਾਂਘਾ ਦੇ ਦਿਓ ਭਾਈ, ਇਹਨੂੰ ਲੰਘ ਜਾਣ ਦਿਓ, ਇਹ ਛੇਤੀ ਕਾਹਲਾ ਹੈਗਾ ਵੀ ਜੋ ਮੂਹਰੇ ਤਾਂ ਨਾ ਟਰੱਕ ਲਾਈਟਾਂ ਤੇ ਤਾਂ ਫਸੇ ਖੜੇ ਆ ਜੂਹਾਂ ਮਾਰਨ ਨੂੰ ਉੱਥੋਂ, ਤੇ ਬੰਦੇ ਐਡੇ ਕੁ ਪਾਗਲ ਆ ਕੇ ਵਿੱਚ ਲਿਆ ਲਿਆ ਟਰੱਕ ਫਸਾਤਾ। ਤੇ ਇਹਨਾਂ ਨੇ ਇਦੂੰ ਤਗੜਾ ਕੰਮ ਕੀਤਾ ਪੁਲਿਸ ਵਾਲਿਆਂ ਨੇ, ਕੋਈ ਸਾਈਨ ਨਹੀਂ, ਸਿੰਗਲ ਸਾਈਨ ਕੱਲਾ, ਬਸ ਐਗਜ਼ਿਟਾਂ ਤੇ ਗੱਡੀਆਂ ਲਾਤੀਆਂ ਵੀ ਇਹ ਬੰਦ ਆ ਗਈ ਹਨਾ, ਵੀ ਇੱਧਰ ਤੁਸੀਂ ਜਾ ਨਹੀਂ ਸਕਦੇ। ਕੋਈ ਸਾਈਨ ਨਹੀਂ, ਬਸ ਜਿਹਦਾ ਜੀ ਕਰਦਾ ਜਿੱਧਰ ਨੂੰ ਮਰਜੀ। ਬਈ ਇੱਥੇ ਰਾਤ ਦਾ ਟਾਈਮ ਹੈ, ਬੰਦੇ ਇੱਕ ਦੂਜੇ ਦੇ ਮਗਰ ਤੁਰੇ ਜਾਂਦੇ ਆ। ਤੇ ਜਿੱਧਰੋਂ ਅਸੀਂ ਮੁੜ ਕੇ ਆਏ ਆ ਹਨਾ, ਨਾ ਬਾਹਲਾ 30 ਤੋਂ 40 ਟਰੱਕ ਮੁੜੇ ਆ ਅਸੀਂ, ਤੇ ਹਜੇ ਵੀ ਉਧਰ ਨੂੰ ਬੰਦੇ ਜਾਈ ਜਾਂਦੇ, ਕਿਉਂਕਿ ਕਿਹੜਾ ਕੋਈ ਦੱਸ ਰਿਹਾ। ਮੈਂ ਕਿੰਨਿਆਂ ਨੂੰ ਤਾਂ ਮੈਂ ਦੱਸਿਆ ਸ਼ੀਸ਼ਾ ਲਾਹ ਲਾ, ਅੱਧੇ ਸੁਣ ਹੀ ਨਹੀਂ ਰਹੇ। ਮੈਂ ਕਿਹਾ ਖਾਓ ਧੱਕੇ ਫਿਰ, ਵੀ ਤੁਹਾਨੂੰ ਕੋਈ ਦੱਸ ਰਿਹਾ ਬੰਦਾ।
Continue on Highway 401.
3 ਵੱਜ ਗਏ ਆ ਸੁਬਾਹ ਦੇ, ਆਉਂਦੇ ਕਰਦੇ ਨੂੰ ਲਾ ਤਾਂ ਲਿਆ ਇੱਥੇ ਬੈਗ, ਲਾਂਘਾ ਹੈ ਨਹੀਂ। ਸੁਬਾਹ ਟਾਈਮ ਨਾਲ ਹੀ ਉੱਠਣਾ ਪਊਗਾ। ਹੁਣ 3 ਵੱਜ ਗਏ ਆ, ਕਿ 7 ਵਜੇ ਫੇਰ ਉੱਠਣਾ ਪੈਣਾ, 6:30। ਤੇ ਹੁਣ ਲੈਨੇ ਆਪਾਂ ਗੁੱਡ ਸਲੀਪਾਂ। ਤੇ ਕਰੋ ਭਰਾ ਨੂੰ ਸਪੋਰਟ, ਜਿਨ੍ਹਾਂ ਨੇ ਹਜੇ ਵੀ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਕਰ ਲਓ, ਤੇ ਨਾਲ ਦੀ ਨਾਲ ਬੈਲ ਆਈਕਨ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਓਕੇ, ਲਵ you ਆ ਸਾਰਿਆਂ ਨੂੰ।